ਅੱਛਾ, ਇੱਕ ਚੀਜ਼ ਬੜਾ ਵਿਵਾਦ ਚੱਲਦਾ ਰਹਿੰਦਾ ਇੰਡਸਟਰੀ ਦੇ ਵਿੱਚ, ਕਹਿੰਦੇ ਕਿ ਵੀ ਬਹੁਤ ਸਾਰੇ ਲੋਕ ਮੰਨਦੇ ਆ ਕਿ ਗਾਣਿਆਂ ਦਾ ਲੋਕਾਂ ਤੇ ਬਹੁਤ ਅਸਰ ਹੁੰਦਾ ਤੇ ਬਹੁਤ ਸਾਰੇ ਲੋਕ ਕਹਿੰਦੇ ਆ ਕਿ ਯਾਰ ਇਹ ਸਿਰਫ ਐਂਟਰਟੇਨਮੈਂਟ ਵਾਸਤੇ ਆ। ਤੁਸੀਂ ਕੀ ਸਮਝਦੇ ਹੋ?
ਬਿਲਕੁਲ ਹੈ ਤਾਂ ਐਂਟਰਟੇਨਮੈਂਟ ਵਾਸਤੇ ਹੀ ਆ ਵੀਰੇ, ਬਟ ਥੋੜ੍ਹੀ ਜਿਹੀ ਮਤਲਬ ਜਿੱਦਾਂ ਹੁਣ ਮੈਂ ਨਹੀਂ ਇੱਦਾਂ ਦੇ ਗਾਣੇ ਕਰਦਾ ਨਾ ਜ਼ਿਆਦਾ ਭੜਕਾਊ ਜਿਹੇ ਨਾ, ਮੈਨੂੰ ਐਂ ਲੱਗਦਾ ਨਹੀਂ ਯਾਰ ਪਰਿਵਾਰਕ ਜਿਹੀਆਂ ਚੀਜ਼ਾਂ ਹੋਣੀਆਂ ਜ਼ਰੂਰੀ ਆ, ਜੋ ਕਿਸੇ ਵੀ ਸਮੇਂ ਕੋਈ ਵੀ ਬੰਦਾ ਕੋਈ ਵੀ ਸੁਣ ਸਕਦਾ ਨਾ, ਸਕੂਨ ਮਿਲੇ ਯਾਰ ਸੁਣ ਕੇ ਚੀਜ਼ਾਂ ਨੂੰ ਨਾ, ਫੀਲ ਕਰੇ ਅਗਲਾ ਬੰਦਾ ਯਾਰ ਕੋਈ ਗਾਣਾ ਚੱਲ ਰਿਹਾ, ਉਹਨੂੰ ਕੋਈ ਮਿਊਜ਼ਿਕ ਚੱਲ ਰਿਹਾ, ਉਹਨੂੰ ਕੰਨਾਂ ਨੂੰ ਕੁਛ ਰਸ ਮਿਲੇ ਯਾਰ ਵੀ ਹਾਂ ਯਾਰ ਕੁਛ ਅੱਛਾ ਹੋ ਰਿਹਾ।
ਓਕੇ। ਹੂੰ ਹੂੰ।
ਸੋ ਕਈ ਬੰਦੇ ਨਹੀਂ ਸੋਚਦੇ ਵੀਰੇ ਯਾਰ ਇਹ ਚੀਜ਼ਾਂ।
ਅੱਛਾ ਬਈ, ਬੜੇ ਛੋਟੇ ਛੋਟੇ ਸਵਾਲ ਦਿੰਦੇ ਹੋ, ਪਹਿਲਾਂ ਤਾਂ ਇਹੀ ਜਵਾਬ ਦਿਓ, ਇਹ ਕੀ ਚੱਕਰ ਹੈ? ਬੜਾ ਲਿਮਟਿਡ ਜਾਂ ਬੜਾ ਸੇਫ ਜਿਹਾ ਖੇਡ ਰਹੇ ਹੋ, ਇਹ ਕੀ ਚੱਕਰ ਆ ਵੀ ਕਿਸੇ ਦਾ ਨਾਂ ਨਹੀਂ ਲੈਣਾ, ਕਿਸੇ ਨੂੰ ਬੋਲਣਾ ਨਹੀਂ ਕੁਛ, ਇਹ ਕੀ ਚੱਕਰ ਹੈ?
ਨਾ ਨਾ ਲੈ ਕੇ ਵੀਰੇ ਕੀ ਕਰਨਾ ਯਾਰ, ਮਤਲਬ ਮੇਰਾ ਯਾਰ ਜ਼ਿਆਦਾ ਫੋਕਸ ਮੇਰੇ ਕੰਮ 'ਤੇ ਹੀ ਆ ਨਾ, ਮੈਂ ਕਿਸੇ ਦੀ ਕੰਟਰੋਵਰਸੀ 'ਚ ਅੱਜ ਤੱਕ ਪਿਆ ਨਾ ਪੈਣਾ, ਠੀਕ ਹੈ ਨਾ ਜੀ।
ਹੂੰ। ਜੀ। ਹੂੰ
ਹਾਂ ਮਤਲਬ ਚਲੋ ਕਦੇ ਜ਼ਿੰਦਗੀ 'ਚ ਆਇਆ ਕਦੇ ਸਮਾਂ, ਕੁਛ ਨਾ ਕੁਛ ਗੱਲਾਂ ਹੈਗੀਆਂ ਕੁਛ ਕਰਨ ਵਾਲੀਆਂ, ਉਹ ਵੀ ਜ਼ਰੂਰ ਕਰਾਂਗੇ ਜੀ।
ਹੂੰ। ਅੱਛਾ ਬਈ, ਤੁਸੀਂ ਹਮੇਸ਼ਾ ਮਤਲਬ ਵੀ ਸਾਈਡ ਤੇ ਰੋਮਾਂਟਿਕ ਕਰਦੇ ਰਹੇ ਤੇ ਹੁਣ ਅੱਗੇ ਕੀ ਪਲਾਨ ਆ ਤੁਹਾਡਾ ਕਿ?
ਨਹੀਂ ਇਹ ਨਹੀਂ, ਬੀਟ ਵੀ ਗਾਣੇ ਮੇਰੇ ਬਹੁਤ ਚੱਲਦੇ ਆ, ਬਟ ਜ਼ਿਆਦਾ ਮੇਰਾ ਜਾਣੀ ਜਿਹੜਾ ਮੇਰੇ ਆਰਟਿਸਟ ਜੇ ਮੇਰੇ ਕੋਲ ਅਪਰੋਚ ਕਰਦਾ ਤਾਂ ਉਹ ਇੱਦਾਂ ਹੀ ਕਰਦਾ ਨਹੀਂ ਯਾਰ ਬਾਈ ਦੇ ਲੈਵਲ ਦਾ ਗਾਣਾ ਤਾਂ ਆਪਾਂ ਰੋਮਾਂਟਿਕ ਉਹਨਾਂ ਕੋਲ ਹੀ ਕਰਵਾਉਣਾ ਨਾ।
ਹੂੰ।
ਸੋ ਥੋੜ੍ਹੀ ਛਵੀ ਨਹੀਂ ਬਣ ਜਾਂਦੀ ਬੰਦੇ ਦੀ, ਉਹ ਮੈਨੂੰ ਲੱਗਦਾ ਯਾਰ ਸ਼ਾਇਦ ਮੇਰੀ ਇੱਦਾਂ ਦੀ ਬਣਾਤੀ ਹੈ ਸਿੰਗਰਾਂ ਨੇ ਵੀ ਚੱਲ ਰੋਮਾਂਟਿਕ ਔਰ ਸੈਡ ਹੀ ਜ਼ਿਆਦਾ ਕਰਨੇ ਵੀਰੇ ਨੇ ਜੀ।
ਓਕੇ। ਅੱਛਾ, ਇੱਕ ਬਈ ਬਲਰਾਜ ਹੋਰਾਂ ਨਾਲ ਬਹੁਤ ਗਾਣੇ ਆਉਂਦੇ ਆ, ਬਾਕੀ ਸਿੰਗਰਾਂ ਨਾਲ ਤੁਹਾਡੇ ਘੱਟ ਹੈ ਉਹਨਾਂ ਦੇ ਮੁਕਾਬਲੇ, ਇਹ ਕੀ ਚੱਕਰ ਹੈ?
ਬਲਰਾਜ ਵੀਰੇ ਬਹੁਤ ਨਾਈਸ ਪਰਸਨ ਬੰਦੇ ਯਾਰ, ਉਹਨਾਂ ਨੂੰ ਪਤਾ ਹੈ ਕਿ ਕੰਮ ਕਿੱਦਾਂ, ਠੀਕ ਹੈ ਨਾ।
ਹੂੰ
ਇਕੱਠੇ ਬੈਠਦੇ ਸਾਰੀ ਟੀਮ ਸਾਰੀ ਕੰਪੋਜ਼ਾਂ ਬਣਾਈ ਦੀਆਂ ਗਾਣੇ, ਉਹ ਕਿ ਮੇਰੇ ਕੰਮ 'ਚ ਨਹੀਂ ਕਦੇ ਬੋਲਦੇ ਵੀਰਾ, ਜੋ ਮੈਂ ਬਣਾਤਾ, ਜੋ ਮਿਊਜ਼ਿਕ ਉਹਨਾਂ ਨੇ ਬਣਿਆ ਹੁੰਦਾ ਉਹ ਕਹਿੰਦਾ ਡਨ ਗੁਰੂ ਜੀ ਤੇਰਾ ਕੰਮ ਹੈ, ਤੂੰ ਕੀਤਾ, it's okay. ਸੋ ਸਾਡੀ ਵਧੀਆ ਮਿਲਦੀ ਯਾਰ, ਪਰਮਾਤਮਾ ਦੀ ਕਿਰਪਾ ਨਾਲ ਸਾਡਾ ਲੱਕ ਵੀ ਅੱਛਾ ਹੈ, ਤਿੰਨੇ ਗਾਣੇ ਬਣਾ ਰਹੇ ਹਾਂ ਸਾਰੇ ਅੱਛੇ ਜਾ ਰਹੇ ਆ।
ਅੱਛਾ, ਪੰਜਾਬੀ ਨਾ ਹਮੇਸ਼ਾ ਲੱਤਾਂ ਖਿੱਚਣ ਲਈ ਬੜੇ ਮਸ਼ਹੂਰ ਹੈ ਤੇ ਇੰਡਸਟਰੀ ਤਾਂ ਇਸ ਚੀਜ਼ ਲਈ ਬਦਨਾਮ ਹੈ, ਤੇ ਇਸ ਤਰ੍ਹਾਂ ਦਾ ਤਜਰਬਾ ਰਿਹਾ ਕਿ ਕੋਈ ਮਿਊਜ਼ਿਕ ਕਰਾ ਗਿਆ ਹੋਵੇ, ਪੈਸੇ ਨਾ ਦਿੱਤੇ ਹੋਣ ਜਾਂ ਕਿਸੇ ਹੋਰ ਤਰ੍ਹਾਂ ਦੀ ਧੋਖਾਧੜੀ ਦਾ ਸ਼ਿਕਾਰ ਹੋਏ ਹੋਵੋ?
ਹੂੰ ਹੂੰ। ਧੋਖੇਧੜੀਆਂ ਵੀਰੇ ਜ਼ਿੰਦਗੀ ਦੇ ਵਿੱਚ ਬਹੁਤ ਹੁੰਦੀਆਂ ਹੈ ਨਾ, ਹੋਈਆਂ ਵੀ ਨੇ। ਮੈਂ ਉਹੀ ਤਾਂ ਤੁਹਾਨੂੰ ਪਹਿਲਾਂ ਕਿਹਾ ਵੀ ਬੋਲੂੰਗਾ ਜ਼ਰੂਰ, ਹਾਲੇ ਸਮਾਂ ਨਹੀਂ ਹੈ ਉਹ ਚੀਜ਼ ਦਾ, ਦੱਸੂੰਗਾ ਜ਼ਰੂਰ ਵੀ ਹਾਂ ਯਾਰ ਇਹ, ਪਰ ਮੈਂ ਫਿਰ ਵੀ ਕਹਿੰਦਾ ਚੱਲ ਕੱਲ੍ਹ ਨੂੰ ਦੱਸਣਾ ਯਾਰ ਹੈ ਨਾ, ਠੀਕ ਚਲੋ ਯਾਰ ਜਿਹਦੇ ਨਾਲ ਚੱਲਣਾ ਸਹੀ ਚੱਲਿਆ ਕਰੋ, ਦਿਲ ਤੋਂ ਚੱਲਿਆ ਕਰੋ, ਤਾਂ ਹੀ ਕਾਮਯਾਬੀਆਂ ਮਿਲਦੀਆਂ, ਨਹੀਂ ਮਿਲਦੀਆਂ ਨਹੀਂ ਹੈ। ਧੋਖੇ ਅੱਜ ਤੁਸੀਂ ਮੇਰੇ ਨਾਲ ਕਰ ਲਓ, ਕੱਲ੍ਹ ਕਿਸੇ ਹੋਰ ਨਾਲ, ਤੁਹਾਡੇ ਨਾਲ ਵੀ ਹੋਣਾ ਓਬਵੀਅਸਲੀ, ਉਹ ਚੀਜ਼ ਹੋਣੀ ਹੋਣੀ ਹੈ ਤੁਹਾਡੇ ਨਾਲ। ਕਿਸੇ ਨਾਲ ਮਾੜਾ ਕਰੋਗੇ ਤਾਂ ਤੁਹਾਡੇ ਨਾਲ ਮੂਹਰੇ ਹੀ ਪਿਆ ਤੁਹਾਡੇ ਵੀ।